ਬਹੁਤ ਵਧੀਆ ਹੋ ਗਿਆ ਜੀ, ਇਹ ਤਾਂ ਰੱਬ ਨੇ ਸੁਣ ਲਈ ਸਾਡੀ। ਬਹੁਤ ਪਾਣੀ ਆਉਣਾ, ਬਿਜਲੀ ਵੀ ਆਉਣ ਲੱਗ ਗਈ ਅਤੇ ਠੰਡ ਵੀ ਹੋ ਗਈ। ਜੀਰੀਆਂ ਹੁਣ ਛੇਤੀ ਤੋਂ ਛੇਤੀ ਲੱਗ ਜਾਣਗੀਆਂ। ਪਹਿਲਾਂ ਤਾਂ ਬਹੁਤ ਔਖਾ ਸੀ ਜੀ, ਬਹੁਤ ਪਾਣੀ ਨਹੀਂ ਤੁਰਦਾ ਸੀ, ਪਾਣੀ ਵੀ ਅੱਧਾ ਲੱਦੂ ਧਰਤੀ ਤੋਂ ਵੀ ਪਾਣੀ ਘੱਟ ਲੈ ਤੁਰੂ ਜੀ ਹੁਣ। ਬਹੁਤ ਜੀ ਲੋ ਚੱਲਦੀ, ਗਰਮ ਚੱਲਦੀ ਬਾਹਲੀ ਹੋ ਗਿਆ ਜੀ। ਮੈਨੂੰ ਲੱਗਦਾ 1.5-2 ਘੰਟੇ ਹੋ ਗਏ ਜੀ। ਬਸ ਜੀ, ਹੁਣ ਤਾਂ ਦਿਨਾਂ 'ਚ ਲੱਦ ਜੂ, 5-7 ਦਿਨਾਂ 'ਚ ਸਾਰਾ ਨਿਬੜ ਜੂ।
ਪਹਿਲਾਂ ਬਹੁਤ ਪਰੇਸ਼ਾਨੀ ਸੀ ਜੀ, ਹੁਣ ਤਾਂ ਬਹੁਤ ਵਧੀਆ ਹੋ ਗਿਆ, ਬਾਰਿਸ਼ ਹੋ ਗਈ। ਪਹਿਲਾਂ ਪਾਣੀ ਨਹੀਂ ਤੁਰਦਾ, ਨਾਲੇ ਕੰਮ ਕਰਨਾ ਗਰਮੀ 'ਚ ਬਹੁਤ ਔਖਾ ਸੀ। ਹੁਣ ਮਾੜੀ ਮੋਟੀ ਠੰਡ ਹੋਊਗੀ, ਨਾਲੇ ਪਾਣੀ ਦਾ ਸੁਖਾਲਾ ਹੋ ਗਿਆ ਕੰਮ, ਵਾਹਣ ਗਿੱਲੇ ਹੋ ਗਏ, ਜੀਰੀ ਛੇਤੀ ਲੱਗੂ, ਪਾਣੀ ਦੀ ਖਪਤ ਘੱਟ ਹੋਊ, ਥੱਲੋਂ ਘੱਟ ਨਿਕਲੂ ਪਾਣੀ, ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ।
ਹੈਲੋ, ਹਾਂਜੀ ਹਾਂਜੀ
ਟਰੈਕਟਰ ਚਲਾਉਂਦੇ ਹਾਂ ਤਾਂ ਸੇਕ ਮਰੀ ਜਾਂਦਾ ਸੀ, ਅੱਗ ਪੈਂਦੀ ਤੀ ਨਿਰੀ ਧੁੱਪ। ਹਾਂ ਜੀ ਹਾਂ, ਲਾ ਰਹੇ ਨੇ ਬਈ ਲੇਬਰ।
ਹਾਂ ਜੀ, ਲਾ ਰਹੇ ਨੇ ਬਈ।
ਬਹੁਤ ਰਾਹਤ ਮਿਲੀ ਹੈ ਜੀ, ਬਹੁਤ ਖੁਸ਼ ਹਾਂ।
ਤੇ ਹੁਣ ਠੰਡ 'ਚ ਵਧੀਆ ਕੰਮ ਨਿਬੜੂ ਜੀ, ਨਹੀਂ ਤਾਂ ਕਿੱਥੇ ਅੰਦਰੇ ਬੈਠੇ ਰਹਿੰਦੇ ਤੇ। ਗਰਮੀ ਤੀ ਬਹੁਤ ਜੀ, ਕੰਮ ਕਿੱਥੇ ਹੁੰਦਾ ਸੀ ਪਹਿਲਾਂ। ਹੁਣ ਤਾਂ ਬਹੁਤ ਲਾਈਟ ਵਾਧੂ, ਸਭ ਕੁਝ ਹੋ ਜੂ, ਸੂਆ ਚੱਲਦਾ ਚੱਲਦਾ।
ਬਹੁਤ ਵਧੀਆ ਹੋ ਗਿਆ ਜੀ, ਇਹ ਤਾਂ ਰੱਬ ਨੇ ਸੁਣ ਲਈ ਸਾਡੀ। ਬਹੁਤ ਪਾਣੀ ਆਉਣਾ, ਬਿਜਲੀ ਵੀ ਆਉਣ ਲੱਗ ਗਈ ਅਤੇ ਠੰਡ ਵੀ ਹੋ ਗਈ। ਜੀਰੀਆਂ ਹੁਣ ਛੇਤੀ ਤੋਂ ਛੇਤੀ ਲੱਗ ਜਾਣਗੀਆਂ। ਪਹਿਲਾਂ ਤਾਂ ਬਹੁਤ ਔਖਾ ਸੀ ਜੀ, ਬਹੁਤ ਪਾਣੀ ਨਹੀਂ ਤੁਰਦਾ ਸੀ, ਪਾਣੀ ਵੀ ਅੱਧਾ ਲੱਦੂ ਧਰਤੀ ਤੋਂ ਵੀ ਪਾਣੀ ਘੱਟ ਲੈ ਤੁਰੂ ਜੀ ਹੁਣ। ਬਹੁਤ ਜੀ ਲੋ ਚੱਲਦੀ, ਗਰਮ ਚੱਲਦੀ ਬਾਹਲੀ ਹੋ ਗਿਆ ਜੀ। ਮੈਨੂੰ ਲੱਗਦਾ 1.5-2 ਘੰਟੇ ਹੋ ਗਏ ਜੀ। ਬਸ ਜੀ, ਹੁਣ ਤਾਂ ਦਿਨਾਂ 'ਚ ਲੱਦ ਜੂ, 5-7 ਦਿਨਾਂ 'ਚ ਸਾਰਾ ਨਿਬੜ ਜੂ।
ਪਹਿਲਾਂ ਬਹੁਤ ਪਰੇਸ਼ਾਨੀ ਸੀ ਜੀ, ਹੁਣ ਤਾਂ ਬਹੁਤ ਵਧੀਆ ਹੋ ਗਿਆ, ਬਾਰਿਸ਼ ਹੋ ਗਈ। ਪਹਿਲਾਂ ਪਾਣੀ ਨਹੀਂ ਤੁਰਦਾ, ਨਾਲੇ ਕੰਮ ਕਰਨਾ ਗਰਮੀ 'ਚ ਬਹੁਤ ਔਖਾ ਸੀ। ਹੁਣ ਮਾੜੀ ਮੋਟੀ ਠੰਡ ਹੋਊਗੀ, ਨਾਲੇ ਪਾਣੀ ਦਾ ਸੁਖਾਲਾ ਹੋ ਗਿਆ ਕੰਮ, ਵਾਹਣ ਗਿੱਲੇ ਹੋ ਗਏ, ਜੀਰੀ ਛੇਤੀ ਲੱਗੂ, ਪਾਣੀ ਦੀ ਖਪਤ ਘੱਟ ਹੋਊ, ਥੱਲੋਂ ਘੱਟ ਨਿਕਲੂ ਪਾਣੀ, ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ।
ਹੈਲੋ, ਹਾਂਜੀ ਹਾਂਜੀ
ਟਰੈਕਟਰ ਚਲਾਉਂਦੇ ਹਾਂ ਤਾਂ ਸੇਕ ਮਰੀ ਜਾਂਦਾ ਸੀ, ਅੱਗ ਪੈਂਦੀ ਤੀ ਨਿਰੀ ਧੁੱਪ। ਹਾਂ ਜੀ ਹਾਂ, ਲਾ ਰਹੇ ਨੇ ਬਈ ਲੇਬਰ।
ਹਾਂ ਜੀ, ਲਾ ਰਹੇ ਨੇ ਬਈ।
ਬਹੁਤ ਰਾਹਤ ਮਿਲੀ ਹੈ ਜੀ, ਬਹੁਤ ਖੁਸ਼ ਹਾਂ।
ਤੇ ਹੁਣ ਠੰਡ 'ਚ ਵਧੀਆ ਕੰਮ ਨਿਬੜੂ ਜੀ, ਨਹੀਂ ਤਾਂ ਕਿੱਥੇ ਅੰਦਰੇ ਬੈਠੇ ਰਹਿੰਦੇ ਤੇ। ਗਰਮੀ ਤੀ ਬਹੁਤ ਜੀ, ਕੰਮ ਕਿੱਥੇ ਹੁੰਦਾ ਸੀ ਪਹਿਲਾਂ। ਹੁਣ ਤਾਂ ਬਹੁਤ ਲਾਈਟ ਵਾਧੂ, ਸਭ ਕੁਝ ਹੋ ਜੂ, ਸੂਆ ਚੱਲਦਾ ਚੱਲਦਾ।
ਬਹੁਤ ਵਧੀਆ ਹੋ ਗਿਆ ਜੀ, ਇਹ ਤਾਂ ਰੱਬ ਨੇ ਸੁਣ ਲਈ ਸਾਡੀ। ਬਹੁਤ ਪਾਣੀ ਆਉਣਾ, ਬਿਜਲੀ ਵੀ ਆਉਣ ਲੱਗ ਗਈ ਅਤੇ ਠੰਡ ਵੀ ਹੋ ਗਈ। ਜੀਰੀਆਂ ਹੁਣ ਛੇਤੀ ਤੋਂ ਛੇਤੀ ਲੱਗ ਜਾਣਗੀਆਂ। ਪਹਿਲਾਂ ਤਾਂ ਬਹੁਤ ਔਖਾ ਸੀ ਜੀ, ਬਹੁਤ ਪਾਣੀ ਨਹੀਂ ਤੁਰਦਾ ਸੀ, ਪਾਣੀ ਵੀ ਅੱਧਾ ਲੱਦੂ ਧਰਤੀ ਤੋਂ ਵੀ ਪਾਣੀ ਘੱਟ ਲੈ ਤੁਰੂ ਜੀ ਹੁਣ। ਬਹੁਤ ਜੀ ਲੋ ਚੱਲਦੀ, ਗਰਮ ਚੱਲਦੀ ਬਾਹਲੀ ਹੋ ਗਿਆ ਜੀ। ਮੈਨੂੰ ਲੱਗਦਾ 1.5-2 ਘੰਟੇ ਹੋ ਗਏ ਜੀ। ਬਸ ਜੀ, ਹੁਣ ਤਾਂ ਦਿਨਾਂ 'ਚ ਲੱਦ ਜੂ, 5-7 ਦਿਨਾਂ 'ਚ ਸਾਰਾ ਨਿਬੜ ਜੂ।
ਪਹਿਲਾਂ ਬਹੁਤ ਪਰੇਸ਼ਾਨੀ ਸੀ ਜੀ, ਹੁਣ ਤਾਂ ਬਹੁਤ ਵਧੀਆ ਹੋ ਗਿਆ, ਬਾਰਿਸ਼ ਹੋ ਗਈ। ਪਹਿਲਾਂ ਪਾਣੀ ਨਹੀਂ ਤੁਰਦਾ, ਨਾਲੇ ਕੰਮ ਕਰਨਾ ਗਰਮੀ 'ਚ ਬਹੁਤ ਔਖਾ ਸੀ। ਹੁਣ ਮਾੜੀ ਮੋਟੀ ਠੰਡ ਹੋਊਗੀ, ਨਾਲੇ ਪਾਣੀ ਦਾ ਸੁਖਾਲਾ ਹੋ ਗਿਆ ਕੰਮ, ਵਾਹਣ ਗਿੱਲੇ ਹੋ ਗਏ, ਜੀਰੀ ਛੇਤੀ ਲੱਗੂ, ਪਾਣੀ ਦੀ ਖਪਤ ਘੱਟ ਹੋਊ, ਥੱਲੋਂ ਘੱਟ ਨਿਕਲੂ ਪਾਣੀ, ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ।
ਹੈਲੋ, ਹਾਂਜੀ ਹਾਂਜੀ।
ਟਰੈਕਟਰ ਚਲਾਉਂਦੇ ਹਾਂ ਤਾਂ ਸੇਕ ਮਰੀ ਜਾਂਦਾ ਸੀ, ਅੱਗ ਪੈਂਦੀ ਤੀ ਨਿਰੀ ਧੁੱਪ। ਹਾਂ ਜੀ ਹਾਂ।
ਹਾਂ ਜੀ, ਲਾ ਰਹੇ ਨੇ ਬਈ।
ਲਾ ਰਹੇ ਨੇ ਬਈ ਲੇਬਰ। ਬਹੁਤ ਰਾਹਤ ਮਿਲੀ ਹੈ ਜੀ, ਬਹੁਤ ਖੁਸ਼ ਹਾਂ।
ਤੇ ਹੁਣ ਠੰਡ 'ਚ ਵਧੀਆ ਕੰਮ ਨਿਬੜੂ ਜੀ, ਨਹੀਂ ਤਾਂ ਕਿੱਥੇ ਅੰਦਰੇ ਬੈਠੇ ਰਹਿੰਦੇ ਤੇ। ਗਰਮੀਆਂ ਤੋਂ ਬਹੁਤ ਜੀ, ਕੰਮ ਕਿੱਥੇ ਹੁੰਦਾ ਸੀ ਪਹਿਲਾਂ। ਹੁਣ ਤਾਂ ਬਹੁਤ ਲਾਈਟ ਵਾਧੂ, ਸਭ ਕੁਝ ਹੋ ਜੂ, ਸੂਆ ਚੱਲਦਾ ਚੱਲਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।